ਹਾਂਜੀ, ਅੱਜ ਆਪਾਂ ਲਾਵਾਂਗੇ ਲੈਸ ਬਾਹਾਂ ਤੇ, ਕਮੀਜ਼ ਤੇ ਵੀ ਲਾਵਾਂਗੇ, ਕਮੀਜ਼ ਤੇ ਹੋਰ ਲਾਵਾਂਗੇ। ਜਦੋਂ ਆਪਣੇ ਲੈਸ ਲਾਉਣੀ ਹੈ ਨਾ, ਇਹ ਆਪਣੇ ਧਿਆਨ ਰੱਖਣਾ, ਮਤਲਬ ਸੌਖਾ ਤਰੀਕਾ ਇਹ। ਬਾਂਹ ਦਾ ਆਪਾਂ ਨੇ ਸਿੱਧਾ ਪਾਸਾ ਉੱਪਰ ਰੱਖ ਲਿਆ, ਚੀਜ਼ ਸਿੱਧਾ ਪਾਸਾ ਉੱਪਰ ਆਪਾਂ ਨੇ 1.5 ਇੰਚ ਨਿਸ਼ਾਨ ਲਾ ਲੈਣਾ, ਜਾਂ 2 ਇੰਚ ਦੀ ਵੀ ਲਾ ਸਕਦੇ ਹਾਂ ਆਪਾਂ। ਮੈਂ ਵੈਸੇ 1.5 ਇੰਚ ਦੇ ਨਿਸ਼ਾਨ ਲਾਇਆ ਕਿਉਂਕਿ ਥੋੜ੍ਹੀ ਜਿਹੀ ਲੰਬਾਈ ਘਟਦੀ ਆ ਬਾਂਹ ਦੀ। ਇਹ ਸਿੱਧਾ ਪਾਸਾ ਰੱਖਣਾ ਆਪਾਂ ਨੇ, ਲੈਸ ਆਪਾਂ ਨੇ ਪੁੱਠਾ ਪਾਸਾ ਰੱਖਣਾ, ਸਿੱਧਾ ਪਾਸਾ ਆਹ ਪੁੱਠਾ ਪਾਸਾ ਇਹ ਆਪਣਾ ਇਹ ਰੱਖ ਲੈਣਾ। ਜਿੱਥੇ ਆਪਣਾ ਨਿਸ਼ਾਨ ਲਾਇਆ ਹੋਇਆ ਨਾ, ਉਹਦੇ ਉੱਪਰ ਉੱਪਰ ਸਿਲਾਈ ਲਾ ਲੈਣੀ ਆ ਧਿਆਨ ਨਾਲ, ਜਿੱਥੇ ਆਪਣਾ ਨਿਸ਼ਾਨ ਲਾਇਆ ਹੋਇਆ। ਥੋੜ੍ਹਾ ਜਿਹਾ ਵੱਖਾ ਵੱਡਾ ਕਰ ਸਕਦੇ ਹਾਂ ਕਿਉਂਕਿ ਛੇਤੀ ਲੱਗ ਜੂ ਨਾ, ਛੇਤੀ ਲੱਗ ਜੂ। ਬਾਈ ਚਾਂਸ ਸਭ ਤੋਂ ਮਾੜਾ ਮੋਟਾ ਉੱਨੀ ਇੱਕੀ ਫਰਕ ਰਹਿ ਜਾਵੇ ਲੈਸ ਇੱਧਰ ਉੱਧਰ ਦਾ, ਉਧੇੜਨੀ ਸੌਖੀ ਹੋ ਜਾਂਦੀ ਆ। ਆਹ ਦੇਖੋ, ਉਹਦੇ ਉੱਪਰ ਉੱਪਰ ਆਪਣੇ ਸਿਲਾਈ ਲਾ ਲੈਣੀ ਆ ਨਿਸ਼ਾਨ ਦੇ ਜਿੱਥੇ ਆਪਾਂ ਨੇ ਲੈਸ ਰੱਖੀ ਆ। ਸਭ ਤੋਂ ਬੈਟਰ ਤਰੀਕਾ ਇਹ, ਜਿਹਨੇ ਸਭ ਤੋਂ ਪਹਿਲੀ ਵਾਰ ਲੈਸ ਲਾਉਣੀ ਸਿੱਖਣੀ ਹੈ ਨਾ, ਬਹੁਤ ਸੌਖਾ ਤਰੀਕਾ। ਪੂਰੀ ਸਿਲਾਈ ਲਾ ਲੈਣੀ ਆਪਾਂ ਪਹਿਲਾਂ। ਐਵੇਂ ਲੱਗ ਗਈ ਨਾ, ਵਾਧੂ ਆਪਾਂ ਕੱਟ ਦੇਣੇ ਪਹਿਲਾਂ। ਹੁਣ ਆਪਾਂ ਨੇ ਕਰਨਾ ਥੋੜ੍ਹਾ ਜਿਹਾ ਨਾ ਫੋਲਡ ਕਰ ਲੈਣਾ, ਥੋੜ੍ਹਾ ਜਿਹਾ ਮੋੜ ਕੇ, ਇੰਨਾ ਕੁ ਮੋੜ ਕੇ। ਜੇ ਤੁਹਾਨੂੰ ਵੀ ਔਖਾ ਲੱਗਦਾ ਤਾਂ ਇਹ 'ਤੇ ਪਹਿਲਾਂ ਸਿਲਾਈ ਲਾ ਲਓ ਇਹ ਉੱਪਰ, ਸਾਰੇ ਉੱਪਰ, ਨਹੀਂ ਫਿਰ ਆਪਾਂ ਇਹਨੂੰ ਐਂ ਕਰਕੇ ਥੋੜ੍ਹੀ ਦਾਬ ਦੇ ਦੇਣੀ ਆ, ਇੱਕ ਭੰਨ ਜਿਹਾ ਪੈ ਜਾਊਗਾ। ਐਂ ਕਰਕੇ ਇਹਦੇ ਉੱਪਰ ਰੱਖ ਕੇ ਸਿਲਾਈ ਲਾ ਦੇਣੀ ਆਪਾਂ ਨੇ। ਆਹ ਦੇਖੋ, ਐਵੇਂ ਫੋਲਡ ਕਰ ਲਿਆ। ਫੋਲਡ ਕਰਕੇ ਇਹਦੇ ਉੱਪਰ ਰੱਖ ਕੇ ਥੋੜ੍ਹੀ ਜਿਹੀ ਆਪਾਂ ਲੈਸ ਦਿਖਾਉਣੀ, ਜਿੰਨੀ ਕੁ ਆਪਾਂ ਲੈਸ ਦਿਖਾਉਣੀ ਹੈ ਨਾ, ਉਨੀ ਕੁ ਉੱਪਰ ਰੱਖ ਲੈਣੀ ਆਪਾਂ ਨੇ। ਇਹਦੇ ਉੱਪਰ ਸਿਲਾਈ ਐਨ ਇਹਦੇ ਕਿਨਾਰੇ 'ਤੇ ਸਿਲਾਈ ਲਾਉਣੀ ਆ। ਇਹ ਵੀ ਥੋੜ੍ਹਾ ਜਿਹਾ ਵੱਖਾ ਵੱਡਾ ਹੀ ਰੱਖਣਾ ਤੇ ਲੈਸ ਉੱਪਰ ਨਾ ਥੋੜ੍ਹਾ ਵੱਡਾ ਵੱਖਾ ਚੱਲਦਾ ਹੁੰਦਾ, ਛੋਟੇ ਵੱਖੇ ਨਾਲ ਨਾ ਕੱਪੜਾ ਇਕੱਠਾ ਜਿਹਾ ਹੋ ਜਾਂਦਾ। ਜ਼ਿਆਦਾਤਰ ਕਦੇ ਆਪਾਂ ਲੈਸ ਲਾਉਣੀ, ਥੋੜ੍ਹਾ ਜਿਹਾ ਵੱਖਾ ਵੱਡਾ ਰੱਖੇ, ਜ਼ਿਆਦਾ ਵੱਡਾ ਵੀ ਨਹੀਂ, ਥੋੜ੍ਹਾ ਜਿਹਾ ਵੱਖਾ ਵੱਡਾ ਰੱਖੇ, ਹੁਣ ਲੈਸ ਬਹੁਤ ਸੋਹਣੀ ਲੱਗਦੀ ਹੈ। ਫਿਰ ਪੂਰੀ ਸਿਲਾਈ ਲਾ ਲੈਣੀ ਆ ਆਪਾਂ ਨੇ। ਜ਼ਿਆਦਾ ਵੱਡਾ ਵੱਖਾ ਰੱਖਾਂਗੇ ਫਿਰ ਜਾਣੀ ਕਿ ਉਧੜ ਜਾਂਦੀ ਹੈ ਛੇਤੀ।
ਹੁਣ ਆਪਾਂ ਜਦੋਂ ਪਿੱਛੇ ਨੂੰ ਫੋਲਡ ਕਰਾਂਗੇ, ਹਾਂਜੀ, ਐਵੇਂ। ਆਹ ਲੈਸ ਆਪਣੀ ਉਨੀ ਕੁ ਬਾਹਰ ਆ ਗਈ ਜਿੰਨੀ ਕੁ ਆਪਾਂ ਦਿਖਾਉਣੀ ਸੀਗੀ। ਹੁਣ ਇਹਦੇ ਉੱਤੇ ਆਪਾਂ ਪ੍ਰੈਸ ਕਰ ਦੇਵਾਂਗੇ। ਪ੍ਰੈਸ ਕਰਕੇ ਨਾ ਐਨ ਦਬ ਜਾਊਗਾ, ਫਿਰ ਆਪਾਂ ਨੂੰ ਉੱਪਰ ਸਿਲਾਈ ਲਾਉਣ ਦੀ ਲੋੜ ਨਹੀਂ ਹੈਗੀ। ਨਾਲ ਉੱਪਰ ਇਹਦੇ ਨਾਲ ਸਿਲਾਈ ਨਹੀਂ ਆਉਂਦੀ, ਸੋਹਣਾ ਲੱਗਦਾ। ਬਾਕੀ ਆਪਣੇ ਐਵੇਂ ਆ ਜਾਊ।